ਆਈਐਸ ਪਾਈ ਕੈ ਦਾਨਵ ਕੋ ਦਲ ਦੰਡ ਕੇ ਸਮੂਹੇ ਆਏ ਅਰਿਓ ਹੈ। ਰਕਤ ਬੀਜ ਦੀ ਆਗਿਆ ਪ੍ਰਾਪਤ ਕਰਕੇ ਦੈਂਤਾਂ ਦੀ ਫੌਜ ਚੰਡੀ ਦੇ ਸਾਹਮਣੇ ਆ ਕੇ ਡਟ ਗਈ। ਡਾਰ ਔ ਸਾਗ ਕਿਰਪਾਨਨ ਲੈ ਕਰ ਮੈਂ ਬਰ ਬੀਰਨ ਜੁੱਧ ਕਰਿਓ ਹੈ। ਹੱਥਾਂ ਵਿੱਚ ਢਾਲਾਂ, ਬਰਛੀਆਂ ਅਤੇ ਤਲਵਾਰਾਂ ਲੈ ਕੇ ਬਲਵਾਨ ਯੋਧਿਆਂ ਨੇ ਯੁੱਧ ਕਰਨਾ ਸ਼ੁਰੂ ਕਰ ਦਿੱਤਾ। ਫੇਰ ਫਿਰੈ ਨਹਿ ਆਵਨ ਤੇ ਮਨ ਮਹਿ ਤੈ ਧੀਰਜ ਗਾਢੋ ਧਰਿਓ ਹੈ। ਉਹ ਦੈਂਤ ਧੀਰਜ ਨੂੰ ਚੰਗੀ ਤਰ੍ਹਾਂ ਮਨ ਵਿੱਚ ਦ੍ਰਿੜ ਕਰਕੇ ਜੰਗ ਤੋਂ ਹਟਾਇਆ ਵੀ ਨਹੀਂ ਹਟਦੇ ਹਨ। ਰੋਕ ਲਈ ਚਹੁ ਔਰ ਤੇ ਚੰਡ ਸੋ ਭਾਨ ਮਨੋ ਪਰਬੇਖ ਭਰਿਓ ਹੈ। ਉਹਨਾਂ ਨੇ ਚੰਡੀ ਨੂੰ ਚੌਹਾਂ ਪਾਸਿਆਂ ਤੋਂ ਇਸ ਤਰ੍ਹਾਂ ਘੇਰਿਆ ਹੋਇਆ ਹੈ ਮਾਨੋ ਸੂਰਜ ਨੂੰ ਪਰਵੇਖ ਚਾਨਣ ਦਾ ਘੇਰਾ ਪਿਆ ਹੋਇਆ ਹੋਵੇ। ਕੋਪ ਕੈ ਚੰਡ ਪ੍ਰਚੰਡ ਕੁਵੰਡ ਮਹਾਬਲ ਕੈ ਬਲਵੰਡ ਸੰਭਾਰਿਓ। ਕ੍ਰੋਧਵਾਨ ਹੋ ਕੇ ਪ੍ਰਚੰਡ ਚੰਡੀ ਨੇ ਪੂਰੀ ਸ਼ਕਤੀ ਨਾਲ ਦ੍ਰਿੜ ਧਨੁਸ਼ ਨੂੰ ਧਾਰਨ ਕੀਤਾ। ਦਾਮਨ ਜਿਉ ਘਨ ਸੇ ਦਲ ਪੈਠ ਕੈ ਕੈ ਪੁਰਜੇ ਪੁਰਜੇ ਦਲ ਮਾਰਿਓ। ਅਤੇ ਵੈਰੀ ਸੈਨਾ ਵਿੱਚ ਦਾਖਲ ਹੋ ਕੇ ਉਸ ਨੂੰ ਪੁਰਜੇ ਪੁਰਜੇ ਕਰ ਦਿੱਤਾ, ਜਿਵੇਂ ਬੱਦਲਾਂ ਦੇ ਸਮੂਹ ਵਿੱਚ ਬਿਜਲੀ ਚਮਕਦੀ ਹੈ। ਬਾਨਣ ਸਾਥ ਬਿਦਾਰ ਦਏ ਅਰ ਤਾਂ ਛਬ ਕੋ ਕਵ ਭਾਉ ਵਿਚਾਰਿਓ। ਵੈਰੀਆਂ ਨੂੰ ਤੀਰਾਂ ਨਾਲ ਨਸ਼ਟ ਕਰ ਦਿੱਤਾ। ਉਸ ਨਜ਼ਾਰੇ ਲਈ ਕਵੀ ਦੇ ਮਨ ਵਿੱਚ ਇਹ ਆਇਆ। ਸੂਰਜ ਕੀ ਕਿਰਨੇ ਸਰ ਮਸ ਹੈ ਰੇਨ ਅਨੇਕ ਤਹਾਂ ਕਰ ਡਾਰਿਓ। ਜਿਵੇਂ ਸੂਰਜ ਦੀ ਕਿਰਨਾਂ ਨਾਲ ਕੋਹਰੇ ਦੇ ਜਲ ਕਣ ਉੱਡ ਜਾਂਦੇ ਹਨ, ਤਿਵੇਂ ਤੀਰਾਂ ਨੇ ਵੈਰੀਆਂ ਦੇ ਸ਼ਰੀਰਾਂ ਦੇ ਤੂੰਬੇ ਅਥਵਾ ਚੀਥੜੇ ਉਡਾ ਦਿੱਤੇ ਹਨ। ਚੰਡ ਚਮੂ ਬਹੁ ਦੈਤਨ ਕੀ ਹੱਥ ਫੇਰ ਪ੍ਰਚੰਡ ਕੁਵੰਡ ਸੰਭਾਰਿਓ। ਚੰਡੀ ਨੇ ਦੈਂਤਾਂ ਦੀ ਬਹੁਤ ਸਾਰੀ ਸੈਨਾ ਮਾਰ ਕੇ ਫਿਰ ਪ੍ਰਚੰਡ ਧਨੁਸ਼ ਨੂੰ ਧਾਰਨ ਕੀਤਾ। ਬਾਨਣ ਸੋ ਦਲ ਫੋਰ ਦਿਓ ਬਲ ਕੈ ਬਰ ਸਿੰਘ ਮਹਾ ਭਬਕਾਰਿਓ। ਬਾਣਾਂ ਨਾਲ ਵੈਰੀ ਦੀ ਸੈਨਾ ਪਾੜ ਦਿੱਤੀ ਅਤੇ ਬਲਵਾਨ ਸ਼ੇਰ ਵੀ ਜ਼ੋਰ ਨਾਲ ਦਹਾੜਿਆ। ਮਾਰ ਦੇ ਸਿਰਦਾਰ ਵੱਡੇ ਧਨ ਸਰੌਣ ਬਹਾਏ ਬਡੋ ਰਨ ਪਾਰਿਓ। ਵੱਡੇ ਵੱਡੇ ਸੈਨਿਕ ਸਰਦਾਰ ਮਾਰ ਦਿੱਤੇ ਅਤੇ ਧਰਤੀ ਉੱਤੇ ਲਹੂ ਵਹਾ ਕੇ ਤਕੜਾ ਯੁੱਧ ਕੀਤਾ। ਏਕ ਕੇ ਸੀਸ ਦਿਓ ਧਨ ਯੋ ਜਨ ਕੋਪ ਕੈ ਕਾਜ ਨੇ ਮੰਡਪ ਮਾਰਿਓ। ਇੱਕ ਦੈਂਤ ਦੇ ਸਿਰ ਉੱਤੇ ਇਸ ਤਰ੍ਹਾਂ ਧਨੁਸ਼ ਮਾਰਿਆ ਮਾਨੋ ਬਿਜਲੀ ਨੇ ਕ੍ਰੋਧ ਕਰਕੇ ਮਹਿਲ ਢਾਹ ਦਿੱਤਾ ਹੋਵੇ।
ਦੋਹਰਾ। ਚੰਡ ਚਮੂ ਸਭ ਦੈਤ ਕੀ ਐਸੇ ਦੇਈ ਸੰਘਾਰ। ਦੈਂਤ ਦੀ ਸਾਰੀ ਫੌਜ ਨੂੰ ਚੰਡੀ ਨੇ ਇਸ ਤਰ੍ਹਾਂ ਨਸ਼ਟ ਕਰ ਦਿੱਤਾ। ਪੌਨ ਪੂਤ ਜਿਉ ਲੰਕ ਕੋ ਡਾਰਿਓ ਬਾਗ ਉਖਾਰ। ਜਿਸ ਤਰ੍ਹਾਂ ਹਨੂਮਾਨ ਪੌਨ ਪੂਤ ਨੇ ਲੰਕਾ ਦਾ ਬਾਗ ਪੁੱਟ ਸੁੱਟਿਆ ਸੀ। ਸਵਈਆ। ਗਾਜ ਕੈ ਚੰਡ ਮਹਾਬਲ ਮੇਘ ਸੀ ਬੂਦਨ ਜਿਉ ਅਰ ਪੈ ਸਰ ਡਾਰੇ। ਬਲਵਾਨ ਚੰਡੀ ਨੇ ਬੱਦਲ ਵਾਂਗ ਗੱਜ ਕੇ ਤੀਰਾਂ ਨੂੰ ਬੂੰਦਾਂ ਵਾਂਗ ਵੈਰੀ ਉੱਤੇ ਸੁੱਟਿਆ। ਦਾਮਨ ਸੋ ਖਗ ਲੈ ਕਰ ਮੈਂ ਬਹੁ ਬੀਰ ਅੰਧ ਧਰ ਕੈ ਧਰ ਮਾਰੇ। ਬਿਜਲੀ ਵਰਗੀ ਤਲਵਾਰ ਹੱਥ ਵਿੱਚ ਲੈ ਕੇ ਬਹੁਤ ਸੂਰਮਿਆਂ ਦੇ ਅੱਧੇ ਅੱਧੇ ਟੁਕੜੇ ਕਰਕੇ ਧਰਤੀ ਉੱਤੇ ਸੁੱਟ ਦਿੱਤੇ। ਘਾਇਲ ਕੂਮ ਪਰੇ ਤਹ ਇਉ ਉਪਮਾ ਮਨ ਮੈਂ ਕਵ ਯੋ ਅਨੁਸਾਰੇ। ਜ਼ਖਮੀ ਭੁਆਟੜੀ ਖਾ ਕੇ ਉੱਥੇ ਇਸ ਤਰ੍ਹਾਂ ਡਿੱਗੇ ਹੋਏ ਹਨ। ਉਹਨਾਂ ਉੱਤੇ ਕਵੀ ਮਨ ਵਿੱਚ ਇੰਜ ਉਪਮਾ ਟਿਕਾਉਂਦਾ ਹੈ। ਸ਼ਰੌਣ ਪ੍ਰਵਾਹ ਮਨੋ ਸਰਤਾ ਤਹ ਮੱਧ ਧਸੀ ਕਰ ਲੋਥ ਕਰਾਰੇ। ਮਾਨੋ ਲਹੂ ਦਾ ਪ੍ਰਵਾਹ ਨਦੀ ਹੋਵੇ ਅਤੇ ਉਸ ਵਿੱਚ ਧਸੀਆਂ ਲੋਥਾਂ ਕੰਡੇ ਹੋਣ। ਐਸੇ ਪਰੇ ਧਰਣੀ ਪਰ ਬੀਰ ਸੋ ਕਹਿ ਕੈ ਦੁਖੰਡ ਜੋ ਚੰਡੈ ਡਾਰੇ। ਇਸ ਤਰ੍ਹਾਂ ਚੰਡੀ ਦੁਆਰਾ ਦੋ ਦੋ ਟੁਕੜੇ ਕੀਤੇ ਸੂਰਵੀਰ ਧਰਤੀ ਉੱਤੇ ਪਏ ਹਨ। ਲੋਥਨ ਉਪਰ ਲੋਥ ਗਿਰੀ ਬਹਿ ਸਰੋਣ ਚਲਿਓ ਜਨ ਕੋਟ ਪਨਾਰੇ। ਲੋਥਾਂ ਉੱਤੇ ਲੋਥ ਡਿੱਗੀ ਹੋਈ ਹੈ। ਲਹੂ ਇਸ ਤਰ੍ਹਾਂ ਵਗ ਰਿਹਾ ਹੈ ਮਾਨੋ ਕਰੋੜਾਂ ਪਰਨਾਲੇ ਵਗ ਰਹੇ ਹੋਣ। ਲੈ ਕਰ ਬਿਆਲ ਸੋ ਬਿਆਲ ਬਜਾਵਤ ਸੋ ਉਪਮਾ ਕਵ ਯੋ ਮਨ ਧਾਰੇ। ਭੂਤ ਗਣ ਹਾਥੀ ਵਿੱਚ ਹਾਥੀ ਨੂੰ ਲੈ ਕੇ ਦੂਜੇ ਹਾਥੀ ਨਾਲ ਟਕਰਾਉਂਦੇ ਹਨ। ਉਸ ਦ੍ਰਿਸ਼ ਦੀ ਉਪਮਾ ਕਵੀ ਦੇ ਮਨ ਵਿੱਚ ਇਸ ਪ੍ਰਕਾਰ ਆਈ ਹੈ। ਮਾਨੋ ਮਹਾਪਰਲੇ ਬਹੇ ਪੌਨ ਸੋ ਆਪਸ ਮੈਂ ਭਿਰ ਹੈ ਗਿਰ ਭਾਰੇ। ਮਾਨੋ ਮਹਾਪਰਲੋ ਵੇਲੇ ਹਵਾ ਦੇ ਚੱਲਣ ਨਾਲ ਵੱਡੇ ਵੱਡੇ ਪਹਾੜ ਆਪਸ ਵਿੱਚ ਟਕਰਾ ਰਹੇ ਹੋਣ। ਲੈ ਕਰ ਮੈਂ ਅਸ ਦਾਰੁਨ ਕਾਮ ਕਰੇ ਰਣ ਮੈਂ ਅਰ ਸੋ ਅਰਣੀ ਹੈ। ਹੱਥ ਵਿੱਚ ਵੈਰੀ ਦੀ ਵੈਰਨ ਤਲਵਾਰ ਨੂੰ ਲਏ ਜਾਣ ਤੇ ਉਹ ਯੁੱਧ ਭੂਮੀ ਵਿੱਚ ਭਿਆਨਕ ਕੰਮ ਕਰਦੀ ਹੈ। ਸੂਰ ਹਨੇ ਬਲ ਕੈ ਬਲਵਾਨ ਸੋ ਸਰੌਣ ਚਲਿਓ ਬਹਿ ਬੈਤਰਣੀ ਹੈ। ਬਲਵਾਨ ਸੂਰਮਿਆਂ ਨੂੰ ਬਲਪੂਰਵਕ ਮਾਰ ਦਿੱਤਾ ਗਿਆ ਅਤੇ ਲਹੂ ਵੈਤਰਣੀ ਨਦੀ ਹੋ ਕੇ ਵਗਣ ਲੱਗਾ।
ਬਾਹਾਂ ਘਟੀ ਅੱਧ ਬੀਚ ਤੇ ਸੁੰਡ ਸੀ ਸੋ ਉਪਮਾ ਕਵ ਨੇ ਬਰਣੀ ਹੈ। ਸੁੰਡ ਵਰਗੀ ਬਾਂਹ ਅੱਧ ਵਿਚਾਲਿਓਂ ਕੱਟੀ ਹੋਈ ਪਈ ਹੈ। ਉਸ ਦੀ ਉਪਮਾ ਕਵੀ ਨੂੰ ਇੰਜ ਸੁੱਝੀ ਹੈ। ਆਪਸ ਮਹਿ ਲਰ ਕੈ ਸੋ ਮਨੋ ਗਿਰ ਤੇ ਗਿਰੀ ਸਰਪ ਕੀ ਦੁਈ ਕਰਣੀ ਹੈ। ਮਾਨੋ ਪਰਬਤ ਉੱਤੋਂ ਸ਼ੇਸ਼ਨਾਗ ਦੀਆਂ ਦੋ ਪਤਨੀਆਂ ਲੜ ਕੇ ਡਿੱਗ ਪਈਆਂ ਹੋਣ। ਦੋਹਰਾ। ਸਕਲ ਪ੍ਰਬਲ ਦਲ ਦੈਤ ਕੋ ਚੰਡੀ ਦਿਓ ਭਜਾਏ। ਦੈਂਤ ਦੇ ਸਾਰੇ ਪ੍ਰਬਲ ਦਲ ਨੂੰ ਚੰਡੀ ਨੇ ਮਾਰ ਕੇ ਇਸ ਤਰ੍ਹਾਂ ਭਜਾ ਦਿੱਤਾ। ਪਾਪ ਤਾਪ ਹਰ ਜਾਪ ਤੇ ਜੈਸੇ ਜਾਤ ਪਰਾਏ। ਜਿਸ ਤਰ੍ਹਾਂ ਹਰ ਜਾਪ ਨਾਲ ਪਾਪ ਅਤੇ ਤਾਪ ਦੂਰ ਹੋ ਜਾਂਦੇ ਹਨ। ਸਵਈਆ। ਭਾਨ ਤੇ ਜਿਉ ਤਮ ਪੌਣ ਤੇ, ਜਿਉ ਘਨ ਮੋਰ ਤੇ, ਜਿਉ ਫਨ ਤਿਉ ਸੁਕਚਾਨੇ। ਜਿਵੇਂ ਸੂਰਜਾਂ ਤੋਂ ਹਨੇਰਾ, ਜਿਵੇਂ ਹਵਾ ਤੋਂ ਬੱਦਲ, ਜਿਵੇਂ ਮੋਰ ਤੋਂ ਫਨੀਅਰ ਡਰ ਜਾਂਦੇ ਹਨ, ਸੁੰਗੜ ਜਾਂਦੇ ਹਨ। ਸੂਰ ਤੇ ਕਾਤੁਰ, ਕੂਰ ਤੇ ਚਾਤੁਰ, ਸਿੰਘ ਤੇ ਸਾਤੁਰ, ਏਨ ਡਰਾਨੇ। ਤਿਵੇਂ ਸੂਰਮੇ ਤੋਂ ਕਾਇਰ, ਝੂਠ ਤੋਂ ਸਿਆਣਪ ਅਤੇ ਸ਼ੇਰ ਤੋਂ ਹਿਰਣ, ਏਨ ਤੁਰੰਤ ਸਾਤੁਰ ਭੈਭੀਤ ਹੋ ਜਾਂਦੇ ਹਨ। ਸੂਮ ਤੇ ਜਿਉ ਜਸ ਬਿਯੋਗ ਤੇ, ਜਿਉ ਰਸ ਪੂਤ ਕਪੂਤ ਤੇ, ਜਿਉ ਬਸ ਹਾਨੇ। ਜਿਵੇਂ ਕੰਜੂਸ ਤੋਂ ਯਸ਼, ਜਿਵੇਂ ਵਿਯੋਗ ਤੋਂ ਆਨੰਦ ਅਤੇ ਜਿਵੇਂ ਕਪੁੱਤਰ ਤੋਂ ਖਾਨਦਾਨ ਦਾ ਨੁਕਸਾਨ ਹੁੰਦਾ ਹੈ। ਧਰਮ ਜਿਉ ਕ੍ਰੁੱਧ ਤੇ, ਭਰਮ ਸੁਬੁੱਧ ਤੇ, ਚੰਡ ਕੇ ਯੁੱਧ ਤੇ ਦੈਤ ਪਰਾਨੇ। ਅਤੇ ਕ੍ਰੋਧ ਤੋਂ ਧਰਮ ਦਾ, ਸੁਬੁੱਧ ਤੋਂ ਭਰਮ ਭੱਜ ਜਾਂਦਾ ਹੈ। ਉਵੇਂ ਚੰਡੀ ਦੇ ਯੁੱਧ ਤੋਂ ਦੈਂਤ ਨੱਸ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।